ਦੇ ਸਤਕਾਰਯੋਗ ਭੁਰਜ ਸਾਹਿਬ ਮੈਂ ਕੀ ਕਾ ਕੀ ਨਾਮ ਲਵਾਂ ਸਤਕਾਰਯੋਗ ਗੁਰਦੀਪ ਸਿੰਘ ਖੈੜਾ ਸਾਹਿਬ ਵੱਡੀ ਗਿਣਤੀ 'ਚ ਇੱਥੇ ਕਈ ਸਿੰਘ ਆ ਕੇ ਬੈਠੇ ਆ ਭਾਈ ਇਹ ਅਸਲ ਉਹ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਸੱਚੇ ਹੀ ਮਿਹਰੇ ਚ ਬੰਦੀ ਸਮ ਕਹਿ ਸਕਦੇ ਹੋ ਔਰ ਸਾਥ ਸੰਗਤ ਦੀ ਮੈਂ ਕਾ ਸ਼ੁਕਰਾਨਾ ਕਰਦਾ ਕਾਂਗਰਸ ਪਾਰਟੀ ਦਾ ਔਰ ਕਾਸ ਤੋਂ ਤੇ ਕਰਨਜੀਤ ਸੋ ਚੰਨੀ ਦਾ ਤੇ ਸੁਖੀ ਰੰਧਾਵੇ ਅਗਿਆਦਾ ਕਿ ਮੈਨੂੰ ਵੀ ਜੀਵਤੀ ਮੈਨੂੰ ਨਹੀਂ ਮਤਲਬ ਸਮਝ ਆਉਣਾ ਸੀ ਬੰਦੀ ਸਿੰਘ ਔਰ ਜਦੋਂ ਮੈਂ ਜਾ ਕੇ ਬੰਦੀ ਸਿੰਘ ਨੂੰ ਵੇਖਿਆ ਨਾ ਮਨੋਂ ਮੇਰੀ ਗੱਲ ਭਾਈ ਸਾਹਿਬ ਤੁਹਾਨੂੰ ਵੇਖ ਕੇ ਕਲੇਜੇ ਨੂੰ ਠੰਡ ਪੈਂਦੀ ਹੈ ਕਿ ਇਹੇ ਜੇ ਹੁੰਦੇ ਹੈ ਗੁਰੂ ਦੇ ਸਿੱਖ ਸੋਹਣਾ ਸੋ ਤ੍ਰਿਅਕੋ ਸਾਤ ਸੰਗ ਜੀ ਤੀਸਾਂ ਅਸਰੀਰ ਬੇਕੁੱਤੀ ਸਾਜ ਜੀ ਦੇ ਤੇ ਪੁਲਿਸ ਨੇ ਹਰ ਤਰੀਕੇ ਦਾ ਅਤਿਅੰਤ ਕੀਤਾ ਹੋ। ਜੀਵੇ ਪੁਲਿਸ ਨੇ ਮੈਂ ਕਹਿ ਨਹੀਂ ਸਕਦਾ ਉਹ ਲੌਜ ਜੀ ਦੀਆ ਇਤਰਾ ਵਿਚੋ ਫਾੜ ਕੇ ਨਾ ਲੱਤਾ ਪਾੜ ਗਿਆ ਹੋਣ। ਕੀ ਕੁਛ ਤਸੱਤ ਨਹੀਂ ਕੀਤਾ ਹੋਵੇ ਔਰ ਫੇਰ ਬੰਦਾ ਗੁਰੂ ਦੇ ਭਾਣੇ ਚ ਰਹੇ ਤੇ ਉਸ ਮਾਲਕ ਦੀ ਸ਼ਿਫਤ ਕਰੇ ਉਸ ਗੁਰੂ ਦੀ ਰਜ਼ਾ ਚ ਰਵੇ ਉਸ ਗੁਰੂ ਦੇ ਭਾਣੇ ਨੂੰ ਸੱਚ ਕਰਕੇ ਮਿੱਠਾ ਕਰਕੇ ਮੰਨੇ ਕਿ ਇਹ ਪੰਥ ਜੀਵੇ ਮੇਰਾ ਪੰਥ ਜੀਵੇ ਮੇਰਾ ਕੌਮ ਚੜਦੀ ਕਲਾ ਚ ਰਵੇ ਏਸ ਨੂੰ ਬੰਦੀ ਸਿੰਘ ਕਈ ਸਾਧ ਸੰਗਤ ਜੀ ਜਦ ਮੈਂ ਜੇਲ੍ਹ ਗਿਆ ਸਰਕਾਰ ਦਾ ਤਸ਼ੱਦਦ ਕਰਦੀ ਸੀ ਕਿ ਟੱਕਾ ਕਰਦੀ ਸੀ ਕਿ ਇਹਨੂੰ ਬਹਿੇ ਨੂੰ ਮਰਨ ਨਾ ਦਿਓ ਇਹ ਨੂੰ ਇਕੱਲੇ ਨੂੰ ਰੱਖੋ ਕਿ ਇਹਦਾ ਦਿਮਾਗ ਥੋੜਾ ਫੇਲ ਹੋ ਗਿਆ ਤੇ ਭਾਈ ਸਾਹਿਬ ਨੂੰ ਮੈਂ ਜਦੋਂ ਮੈਨੂੰ ਪਤਾ ਲੱਗਿਆ ਕਿ ਭਾਈ ਸਾਹਿਬ ਵੀ ਜੇਲ੍ਹ 'ਚ ਨੇ ਤੇ ਮੈਂ ਤਾਂ ਇੱਕੋ ਗੱਲ ਸੁਪਰ ਇੰਟੈਂਡੈਂਟ ਸਾਹਿਬ ਨੂੰ ਕੀਤੀ ਕਿ ਮੈਨੂੰ ਭਾਈ ਸਾਹਿਬ ਨੂੰ ਮਿਲਾ ਦਿਓ ਕਹਿੰਦਾ ਤੈਨੂੰ ਉਹਨੇ ਬਲਾ ਸਕਦਾ ਤੇ ਭਾਈ ਸਾਹਿਬ ਨੂੰ ਵੀ ਭਾਈ ਸਾਹਿਬ ਦੇ ਵੀ ਮਨ 'ਚ ਕਿਉਂਕਿ ਦਾਸ ਕਦੇ ਮਿਲਿਆ ਨਹੀਂ ਸੀ ਭਾਈ ਸਾਹਿਬ ਚਲੋ ਮਾਤਨਵਾਦੀ ਉਹ ਸੁਪਰੀਮ ਕਟੈਂਡੈਂਟ ਸਾਹਿਬ ਦਾ ਜਿਨ੍ਹਾਂ ਨੂੰ ਇਹ ਦਰ ਸੀ ਅਸਲ 'ਚ ਇਹਨਾਂ ਨੂੰ ਪਹਿਲਾਂ ਇੱਕ ਇਹਨਾਂ ਬਾਰੇ ਬਹੁਤ ਗਲਤ ਤਰੀਕੇ ਨਾਲ ਇੱਕ ਬੰਦੇ ਨੇ ਆਪਣੇ ਚੈਨਲ 'ਤੇ ਕਵਰ ਸੰਧੂ ਸਾਹਿਬ ਨੇ ਥੋੜਾ ਕੁਝ ਇਹਨਾਂ ਬਾਰੇ ਗਲਤ ਮਤ ਲਿਖਿਆ ਔਰ ਇੱਕ ਆਇਆ ਇਹਨਾਂ ਨੂੰ ਭੇਲਣ ਆਏ ਇਹਨਾਂ ਨੇ ਭਾਈ ਸਾਹਿਬ ਨੇ ਕਿਹਾ ਮੇਰੇ ਬਾਰੇ ਲਿਖ ਤਾਂ ਇੰਨਾ ਕੁਝ ਦਿੱਤਾ ਕਿਥੇ ਮੇਰਾ ਵਰਜ਼ਨ ਵੀ ਭਰ ਦਿੱਤਾ ਤੇ ਜਦੋਂ ਉਹ ਆਇਆ ਤੇ ਭਾਈ ਸਾਹਿਬ ਨੇ ਉਹਦੀ ਫਿਰ ਜੋ ਤਸੱਲੀ ਕਰਾਉਣੀ ਸੀ ਕਰਾਈ ਔਰ ਕਹਿੰਦੇ ਮੇਰਾ ਆਹੀ ਮਰਜ਼ੀ ਛਾਪਦੀ ਤੇ ਸਾਥ ਸਿੰਘ ਜੀ ਕਈ ਗੱਲਾਂ ਮੈਂ ਨਹੀਂ ਕਹਿ ਸਕਦਾ ਇੱਥੇ ਤੇ ਸੁਪਰਡੈਂਟ ਸਾਹਿਬ ਤਾਂ ਨਹੀਂ ਸਭ ਨੂੰ ਮਿਲਾਉਂਦੇ ਸੀ ਕਿ ਕਿੱਥੇ ਆਹੀ ਕੰਮ ਇੱਧਰ ਲੈ ਵਾਪਰ ਜਾਓ ਉਹਨੂੰ ਕੀ ਪਤਾ ਸੀ ਕਿ ਦੋ ਗੁਰੂ ਦਾ ਸਤਕਾਰ ਕਰਨ ਵਾਲੇ ਪਿਆਰਿਆਂ ਨੂੰ ਮਿਲਣਾ ਜੇ ਮਿਲਾ ਦੇਗਾ ਤੇ ਫਿਰ ਨਜ਼ਾਰਾ ਕੁਝ ਹੋਰ ਹੋਣਾ ਔਰ ਮੇਰੀ ਖੁਸ਼ਕਿਸਮਤੀ ਮੈਨੂੰ ਉਹ ਦਿਨ ਹਲੇ ਤੱਕ ਯਾਦ ਹੈ ਭਾਈ ਸਾਹਿਬ ਜਦੋਂ ਸਾਨੂੰ ਸੁਪਰਡੈਂਟ ਸਾਹਿਬ ਨੇ ਆਪਦੇ ਕਮਰੇ 'ਚ ਆਗੂ ਦੇ ਦਰਸ਼ਨ ਕਰਾਇਓ ਜਿਸ ਪਿਆਰ ਨਾਲ ਅਸੀਂ ਮਿਲੇ ਸਾਥ ਸੰਗਤ ਦੀ ਸੱਚ ਕਰਕੇ ਜਾਣਿਓ ਪੜਿਆ ਨ ਜੱਪੀ ਪਾਈ ਮਗਰ ਇਸ ਬਾਦ ਸਿੰਘ ਨੂੰ ਜੇ ਜੱਪੀ ਪਾਈ ਤਾਂ ਤੇ ਵੱਖਰਾ ਹੀ ਨਜ਼ਾਰਾ ਆ ਗਿਆ ਰਸਾਇਆਂ ਤੋਂ ਵੀ ਹਰ ਖੁਸ਼ਬੂ ਮੇਰੇ ਰੱਬ ਦੀ ਮੇਰੇ ਪਰਮਾਤਮਾ ਦੀ ਮੇਰੇ ਗੋਬਿੰਦ ਦੀ ਮੇਰੇ ਗੁਰੂ ਰਾਮਦਾਸ ਮਹਾਰਾਜ ਦੀ ਹਰ ਥੁਸ਼ ਕੋ ਇਸੇ ਅਸਰ ਚੋਂ ਆਇਆ। ਔਰ ਸਾਧ ਸੰਗਤ ਦੀ ਉੱਥੇ ਜਿੰਨੇ ਵੀ ਬੈਠੇ ਆ ਨਾ ਜੇਦਰ ਜੀ ਮੈਂ ਗੱਲ ਹੁਣ ਸਮਾਪਤ ਕਰੂੰਗਾ ਮੇਰੇ ਕੋਲ ਤਾਂ ਮੈਂ ਘੱਟਾ ਬੋਲ ਸਕਦਾ ਜੀ ਆਪ ਜੀ ਤੇ ਤੇ ਫੇਰ ਵੀ ਘੱਟ ਰਹੇ। ਜਦੋਂ ਮੈਂ ਅੰਦਰ ਮਿਲਿਆ ਨਾ ਜੀ ਸਾਧ ਸੰਗਤ ਦੀ ਅਸੀਂ ਤਾਂ ਇੱਥੇ ਬਾਹਰ ਜਿਹੜੇ ਅਸੀਂ ਬੰਦਿਆਂ ਦਾ ਨਹੀਂ ਸਤਿਕਾਰ ਕਰਦੇ ਸੀ ਕਿਸੇ ਦਾ ਕੀ ਕਰਨਗਾ। ਮੇਨ ਉੱਪਰ ਇਹਨਾਂ ਨੂੰ ਫਾਸੀ ਦੀ ਚੱਕੀ ਤੇ ਰੱਖਿਆ ਗਿਆ ਜੀ 10/10 ਤੇ ਉੱਥੇ ਜਦੋਂ ਜਾਓ ਪਹਿਲਾਂ ਤਾਂ ਅੰਦਰ ਕੋਈ ਬੂਟ ਪਾ ਕੇ ਨਹੀਂ ਜਾ ਸਕਦਾ ਕਿਉਂਕਿ ਭਾਈ ਸਾਹਿਬ ਰੋਜ਼ ਸਵੇਰੇ ਅੰਮ੍ਰਿਤ ਵੇਲੇ 2:30 ਵਜੇ ਉੱਠਦੇ ਆ ਉੱਠ ਕੇ ਜਿੱਥੇ ਇਸ਼ਨਾਨ ਪਾਣੀ ਕਰਕੇ ਸਭ ਤੋਂ ਪਹਿਲਾਂ ਗੁਰੂ ਸਾਹਿਬ ਕੋਲ ਤੇ ਹੁੰਦੇ ਆ ਫੇਰ ਕਿਸੇ ਨਾਲ ਜਾ ਕੇ ਗੱਲ ਕਰਦੇ ਆ ਜਾਂ ਕਿਸੇ ਨਾਲ ਅੱਕ ਮਿਲਦੇ ਆ ਪੰਜਾ ਬਾਣੀਆਂ ਦਾ ਪਾਠ ਕਰਨਾ ਗੁਰੂ ਸਾਹਿਬ ਦਾ ਸਤਿਕਾਰ ਕਰਨਾ ਔਰ ਜੋ ਗੁਰੂ ਸਾਹਿਬ ਦਾ ਉਸ ਦਿਨ ਦਾ ਫਰਮਾਨ ਹੁੰਦਾ ਉਸ ਨੂੰ ਫਿਰ ਆਪ ਦੀ ਚੱਕੀ ਦੇ ਸਾਹਮਣੇ ਉੱਥੇ ਲਿਖ ਕੇ ਹੱਥ ਲਿਖਤ ਰੱਖਾ ਦੇ ਕਿਉਂਕਿ 30 ਸਾਲ 30 ਸਾਲ ਜਿਹਦੇ ਅੰਦਰ ਵਿਆਹ ਹੋਏ ਉਹਦੇ ਕੋਲ ਤਾਂ ਗੁਰੂ ਸਾਹਿਬ ਦਾ ਹਰ ਹੁਕਮਨਾਮਾ ਸਾਹਿਬ ਉਹਨਾਂ ਦੇ ਕੋਲ ਹੱਥ ਲਿਖਿਆ ਉੱਥੇ ਉਹ ਲਿਖ ਕੇ ਜਦੋਂ ਚਲਾਉਂਦੇ ਦਾ ਸਰੋਜ ਸਵੇਰੇ ਜਾਂਦਾ ਸੀ ਉਹਦੇ ਦਰਸ਼ਨ ਕਰਨ ਔਰ ਉਥੇ ਕੇਵਲ ਕੇਵਲ ਇਨਸਾਨੀ ਕਦਰਾਂ ਕੀਮਤਾਂ ਦੇ ਔਰ ਸਰਬੱਤ ਦੇ ਭਲੇ ਦੀ ਔਰ ਗੁਰੂ ਸਾਹਿਬ ਦੇ ਸਤਿਕਾਰ ਦੀ ਗੱਲ ਉਥੋਂ ਸੁਣ ਕੇ ਆਉਂਦੇ ਸਤ ਸੰਗਤੀ ਉਥੇ ਫੜੇ ਜਾਂਦੇ ਜੇ ਲੱਗ ਜੀਲਾ ਭਰ ਗਿਆ ਪਈਆ ਤੇ ਸਾਰੇ ਡਿਪਰੈਸ਼ਨ ਦੇ ਸ਼ਿਕਾਰ ਨੇ ਜਿਹੜਾ ਹੱਕਾ ਵੀ ਰਹਿੰਦਾ ਉਹ ਵੀ ਡਿਪਰੈਸ਼ਨ ਦਾ ਸ਼ਿਕਾਰ ਆ ਆ ਬੰਬਰ ਖੇਡ ਬੈਠਿਆ ਕੌਮ ਦਾ ਜਿਹਨੂੰ 30 ਸਾਲ ਪੂਰੇ ਹੋਣ ਨੂੰ ਆਏ ਆ ਹਲੇ ਵੀ ਸਰਕਾਰਾਂ ਕਹਿੰਦੀ ਹੈ ਕਿ ਜੇ ਬੱਬਰ ਛੇਰ ਬਾਹਰ ਆਦੂ ਤੇ ਮਾਹੌਲ ਵਿਗੜ ਜੂ ਮੈਂ ਪੁੱਛ ਰਾ ਤਹਨਾ ਅਮੇਸ਼ਾ ਜੀ 30 ਸਾਲ ਅੰਦਰ ਨਹੀਂ ਗਿਆ ਤਾਂ ਮਾਹੌਲ ਵਿਗੜਿਆ ਜੀ ਜਿਹਨੇ ਅੱਜ 30 ਸਾਲ ਤੋਂ ਜਿਹਨੇ ਉਸ ਵੇਲੇ ਵੀ ਤੁਸੀਂ ਵੀ ਕਹਿੰਦੇ ਆਪ ਕਿ ਉਸ ਵੇਲੇ ਜਿਹੜਾ 84 ਦਾ ਅਟੈਕ ਸੀ ਨਸ਼ਕੁਸ਼ੀ ਸੀ ਉਹ ਗੰਤ ਸੀ ਤੇ ਇਹ ਭਾਉ ਵੀ ਮੇਰਾ ਉਹੀ ਕਹਿੰਦਾ ਕਿ ਕੀ ਗੱਲ ਕਹਿੰਦਾ ਇਸ ਲਈ ਹਾਲਾਤ ਵਿਗੜਨਗੇ ਨਹੀਂ ਹਾਲਾਤ ਸੁਧਰਨਗੇ ਔਰ ਦਾਸ ਇਹ ਮਹਿਸੂਸ ਕਰਦਾ ਹੈ ਜਿਹੜੀ ਗੱਲ ਕਿ ਗੁਰੂ ਦਾ ਸਿੱਖ ਵੱਡਿਆ ਕੱਟਿਆ ਜਾ ਸਕਦਾ ਮਗਰ ਝੁਕ ਨਹੀਂ ਸਕਦਾ ਸਾਡੇ ਸੰਗਾਨਗੋ ਜਹੇਦਾਰ ਸਾਹਿਬ ਨੂੰ ਇਸ ਗੱਲ ਦਾ ਮਾਣ ਹੈ ਕਿ ਮੈਂ ਇਨਸਾਨੀ ਕਿਧਰਾ ਕੀਮਤਾ ਵੀ ਲੜਿਆ ਔਰ ਅੱਜ ਅਫਸੋਸ ਹੈ ਕਿ ਸਰਕਾਰਾਂ ਦੇ ਦੋ ਕਾਨੂੰਨ ਚਾਉਦੇ ਆ ਇੱਕ ਬਾਬਾ ਸਰਸੇਆਣਾ ਉਹਨੂੰ ਤਾਂ ਜਦੋਂ ਮਰਜੀ ਪਰੋਲ ਮਿਲ ਜੇ ਤੇ ਜ਼ਹੀਦਾਰ ਸਾਹਿਬ ਨੂੰ ਛੇਤੀ ਕਿਤੇ ਪਰੋਲ ਵੀ ਨਹੀਂ ਮਿਲਦੀ ਆ ਤਿੰਨ ਘੰਟੇ ਦੀ ਪਰੋਲ ਮਿਲੀ ਆ ਪਰਵਾਸ ਕੀ ਐਡਾ ਵੱਡਾ ਦੁੱਖ ਹੋਵੇ ਭਾਈ ਸਾਹਿਬ ਦੇ ਭਾਈ ਸਾਹਿਬ ਨੇ ਵਟਿਆ ਨੇ ਕਿੰਨਾ ਤਸ਼ੱਦਦ ਉਹਨਾਂ ਨਾਲ ਵੀ ਹੋਇਆ ਕਿਉਂਕਿ ਸਿਰ ਤੇ ਸਿਰ ਉਹਨਾਂ ਦੀ